ਚੋਰਾਂ ਦੀ ਮਦੀ ਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਸਾਰੀ ਫੋਰਸ ਆਰਮੀ ਬੀਐਸਐਫ ਸਾਡਾ ਇਹ ਕੰਬਾਈਨਡ ਆਪਰੇਸ਼ਨ ਚੱਲਦਾ ਰਹਿੰਦਾ ਵਾ ਤੇ ਪਹਿਲਾਂ ਸਾਈਡਾਂ ਤੇ ਸ਼ਿਵਨਪੁਰ ਸਾਈਡ ਹੋਰ ਜਿੱਧਰ ਜਿੱਧਰ ਦੀ ਰੋਜ ਅਸੀਂ ਆਪਣਾ ਪਲਾਨ ਕਰ ਲੈਂਦੇ ਆ ਤੇ ਵਹੀ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਸਰਚ ਵਗੈਰਾ ਚੱਲਦੀ ਰਹਿੰਦੀ ਹੈ ਕੋਈ ਇਨਪੁਟ ਵਗੈਰਾ ਨਹੀਂ ਕੋਈ ਖਾਸ ਇਨਪੁਟ ਨਹੀਂ ਆਇਆ ਇਹ ਤਾਂ ਰੁਟੀਨ ਦਾ ਮੈਟਰ ਹੈਗਾ ਇਹ ਰੋਜ਼ ਹੀ ਚੱਲਦਾ ਹੈ ਸ਼ਿਕਰ ਦੇਖਿਆ ਜਾਵੇ ਕਿੰਨੇ ਕਿ ਨਾਕੇ ਜੜੇ ਲਗਾਏ ਗਿਆ ਨਵੇਂ ਸਾਲ ਨੂੰ ਦੇਖਦੇ ਹੋਏ ਨੋ ਕਹਿੰਦੀ ਕਾਊਂਟਿੰਗ ਇਦਾਂ ਦਸਮੀ ਨਹੀਂ ਜਾਇਜ਼ ਨਹੀਂ ਹੈਗੀ ਬਟ ਹਿੱਸਾ ਸਾਰਾ ਜਿਹੜਾ ਏਰੀਆ ਉਹਨੂੰ ਕਵਰ ਕੀਤਾ ਹੋਇਆ ਨਾ ਕਿਹੜਾ ਹੀ ਕਰਦੇ ਆ ਸੀ ਪਰ ਪਿਛਲੇ ਦਿਨ ਸੁਣਦੇ ਵਿੱਚ ਆਇਆ ਸੀਗਾ ਕਿ ਕੁਝ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ ਤੇ ਹੈਗਾ ਵੀ ਗੱਲ ਬ్రో ਜੇ ਕੋਈ ਡਾਊਟਫੁਲ ਬੰਦਾ ਲੱਗਦਾ ਉਹਨੂੰ ਰਾਉਂਡ ਅਪ ਕਰਨਾ ਬੰਦਾ ਉਹ ਚੈੱਕ ਉਹਨੂੰ ਚੈੱਕ ਕਰਕੇ ਉਹਨੂੰ ਪ੍ਰੋਪਰਲੀ ਫਰੀ ਕਰ ਦਿੱਤਾ ਜਾਂਦਾ ਹੈ ਲੋਕਾਂ ਵਿੱਚ ਕਾਫੀ ਅਫਵਾਹਾਂ ਕਰਦੀਆਂ ਬੈਠੇ ਨੇ ਉਹਦੇ ਬਾਰੇ ਕਿ ਨਹੀਂ ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ ਇਹ ਤਾਂ ਰੂਟੀਨ ਸਰਦੀਆਂ ਦਿਨਾਂ ਵਿੱਚ ਨਵੇਂ ਸਾਲ ਦੇ ਤੇ ਇਸ ਕੇ ਰੂਟੀਨ ਦੀ ਚੈਕਿੰਗ ਚੱਲਦੀ ਹੈ ਇਹ ਕੋਈ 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 ਅਫਵਾਹ ਨਹੀਂ ਕੋਈ ਗੱਲ ਨਹੀਂ ਹੈ ਲੋਕਾਂ ਦੀ ਸਕਿਉਰਟੀ ਲਈ ਪੁਲਿਸ ਬੈਠੀ ਆ ਔਰ ਆਪਣਾ ਕੰਮ ਕਰ ਰਹੀ ਹੈ ਚੋਹਰਾ ਦੀ ਮਦੀ ਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਸਾਰੀ ਫੋਰਸ ਆਰਮੀ ਬੀਐਸਐਫ ਸਾਡਾ ਇਹ ਕੰਬਾਈਨਡ ਆਪਰੇਸ਼ਨ ਚੱਲਦਾ ਰਹਿੰਦਾ ਵਾ ਤੇ ਪਹਿਲਾਂ ਸਾਈਡਾਂ ਤੇ ਜਵਨਪੁਰ ਸਾਈਡ ਹੋਰ ਜਿੱਧਰ ਜਿੱਧਰ ਦੀ ਰੋਜ ਅਸੀਂ ਆਪਣਾ ਪਲਾਨ ਕਰ ਲੈਂਦੇ ਆ ਤੇ ਵਹੀ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਸਰਚ ਵਗੈਰਾ ਚੱਲਦੀ ਰਹਿੰਦੀ ਹੈ ਕੋਈ ਇਨਪੁਟ ਵਗੈਰਾ ਨਹੀਂ ਕੋਈ ਖਾਸ ਇਨਪੁਟ ਨਹੀਂ ਆਇਆ ਇਹ ਤਾਂ ਰੁਟੀਨ ਦਾ ਮੈਟਰ ਹੈਗਾ ਇਹ ਰੋਜ਼ ਹੀ ਚੱਲਦਾ ਹੈ ਫਿਕਰ ਦੇਖਿਆ ਜਾਵੇ ਕਿੰਨੇ ਕਿ ਨਾਕੇ ਜੜਿਆ ਲਗਾਏ ਗਿਆ ਨਵੇਂ ਸਾਲ ਨੂੰ ਦੇਖਦੇ ਹੋਏ ਨਾ ਕਹਿੰਦੀ ਕਾਊਂਟਿੰਗ ਇਦਾਂ ਦੱਸਣੀ ਨਹੀਂ ਜਾਇਜ਼ ਨਹੀਂ ਹੈਗੀ ਬਟ ਸਾਰਾ ਜਿਹੜਾ ਏਰੀਆ ਉਹਨੂੰ ਕਵਰ ਕੀਤਾ ਹੋਇਆ ਨਾ ਕਹਿ ਰਹੀ ਕਰਦੇ ਆ ਸੀ ਸਰ ਪਿਛਲੇ ਦਿਨ ਸੁਣਨ ਵਿੱਚ ਆਇਆ ਸੀਗਾ ਕਿ ਕੁਝ ਲੋਕਾਂ ਨੂੰ ਜਿਹੜਾ ਰੌਂਡ ਅਪ ਕੀਤਾ ਗਿਆ ਕਿ ਹੈ ਜੇ ਕੋਈ ਡਾਊਟਫੁਲ ਬੰਦਾ ਲੱਗਦਾ ਉਹਨੂੰ ਰੌਂਡ ਅਪ ਕਰਨਾ ਪੈਂਦਾ ਉਹ ਚੈੱਕ ਚਾਹ ਉਹਨੂੰ ਚੈੱਕ ਕਰਕੇ ਉਹਨੂੰ ਪ੍ਰੋਪਰਲੀ ਫਰੀ ਕਰ ਦਿੱਤਾ ਜਾਂਦਾ ਹੈ ਲੋਕਾਂ ਵਿੱਚ ਕਾਫੀ ਅਫਵਾਹਾਂ ਕਰਦੀ ਰਹੇ ਨੇ ਉਹਦੇ ਬਾਰੇ ਕੀ ਨਹੀਂ ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ ਇਹ ਤਾਂ ਰੂਟੀਨ ਸਰਦੀਆਂ ਦਿਨਾਂ ਵਿੱਚ ਨਵੇਂ ਸਾਲ ਦੇ ਤੇ ਇਸਕੇ ਰੂਟੀਨ ਦੀ ਚੈਕਿੰਗ ਚੱਲਦੀ ਹੈ ਕੋਈ ਇਹ ਨਹੀਂ ਕੋਈ ਅਫਵਾਹ ਨਹੀਂ ਕੋਈ ਗੱਲ ਨਹੀਂ ਲੋਕਾਂ ਦੀ ਸਿਕਿਉਰਟੀ ਲਈ ਪੁਲਿਸ ਬੈਠੀ ਹੈ ਔਰ ਆਪਣਾ ਕੰਮ ਕਰਦੀ ਹੈ